ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਲੋਪੋਕੇ ਚੋਗਾਵੇਂ ਵਾਲੇ ਰੋਡ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚੀਜ਼ ਆ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਡੂਮ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਹੈਗਾ 9781228722।
ਠੀਕ ਹੈ ਜੀ। ਤੇ ਅੱਜ ਫਿਰ ਚਾਰ ਗਾਵਾਂ ਹਨ, ਦੋ ਸੂਈਆਂ, ਦੋ ਗੱਭਣਾਂ ਹਨ।
ਹਾਂਜੀ।
ਚਲੋ ਪਹਿਲਾਂ ਫਿਰ ਆ ਪਹਿਲੇ ਨੰਬਰ ਤੇ ਜਿਹੜੀ ਸੂਈ ਆ, ਮਗਰ ਵੱਛੀ ਜੀ ਇਹਦੇ?
ਹਾਂਜੀ ਹਾਂਜੀ।
ਮਗਰ ਇਹਦੇ ਜਰਸੀ ਵੱਛੀ ਆ। ਤੇ ਥਣ ਦੇਖ ਸਕਦੇ ਜੀ ਇਹਦੇ, ਕਾਫੀ ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਦਾ ਥਣ ਆ, ਦੂਰ ਦੂਰ ਥਣ ਜਿਹੜਾ ਇਹਦੇ ਲੱਗਾ। ਕਿੰਨਵਾਂ ਸੂਆ ਹੋਊਗਾ ਵੀਰ ਜੀ ਇਹਦਾ?
ਜੀ ਘਰ ਦੂਜਾ ਤੇ ਤੀਜਾ ਮੰਨ ਲਈਏ ਆਪਾਂ, ਤੀਜਾ ਸੂਆ ਹੈਗਾ ਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਜੇ ਮੌਕੇ ਤੇ?
ਵੀਰ ਜੀ, 10 ਲੀਟਰ ਥੱਲੇ ਬੋਲਾ ਹੀ ਤਿਆਰ ਹੈ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਪਰਸੋਂ ਦੀ ਸੂਈ ਹੈ ਜੀ, 3 ਦਿਨ ਹੋਏ ਹਲੇ।
ਅੱਛਾ, 3 ਦਿਨ ਹੋਏ ਤੇ 10 ਲੀਟਰ ਤਿਆਰ ਹੈ।
ਹਾਂਜੀ, ਹਲੇ ਬੌਲਾ ਹੀ ਬਣ ਡਿਆ।
ਕਿੰਨਾ ਕੁ ਚਵਾਈ ਜਾਊਗੀ?
ਦੁੱਧ 14 ਕੁ ਲੀਟਰ ਦੇ ਲਾਗੇ ਬੰਨੇ ਦਊਗੀ ਜੀ।
ਠੀਕ ਹੈ ਜੀ।
ਹਾਂਜੀ।
ਲਿਆ ਖੋਲੀਏ ਫਿਰ ਤੋਰ ਦਈਏ। ਲੈ ਜਾ ਵੀਰ ਜੀ। ਬਾਕੀ ਜੇ ਤਾਜੀ ਸੂਈ ਆ, ਬੱਚਾ ਵੀ ਬਿਲਕੁਲ ਤਾਜ਼ੇ ਨਾੜੂ ਤੇ ਨਾਲ। ਮੌਕੇ ਤੇ ਜਿਹੜਾ 10 ਕੁ ਲੀਟਰ ਜਿਹੜਾ ਇਹਦੇ ਕੋਲ ਬੋਲਾ ਤਿਆਰ ਦੱਸਦੇ ਆ। ਤੇ 14 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਚੋਣ ਨੂੰ ਕਾਲੀਆਂ
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ, ਮੈਂ ਮੁੱਲ 37,000 ਕਰਦੇ ਵੀਰ ਜੀ।
ਅੱਛਾ।
35,000 ਦੀ ਦੇ ਦਾਂਗੇ ਵੀਰ ਜੀ।
35,000 ਦੀ ਦੇ ਦੋਗੇ?
ਹਾਂਜੀ।
ਬਾਕੀ ਮਾਣ ਤਾਨ ਕਰ ਦੋਗੇ ਮੌਕੇ ਤੇ ਹੋਰ?
ਕਰਾਂਗੇ ਕਰਾਂਗੇ ਮਾਨਤਾਨ ਜ਼ਰੂਰ ਵੀਰ ਜੀ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਗੱਭਣ ਆ। ਤੇ ਇਹਨੇ ਕਿੰਨਵਾਂ ਸੂਆ ਸੂਣਾ ਜੀ ਵੀਰ ਜੀ?
ਵੀਰ ਜੀ, ਇਹ ਤੀਜਾ ਸੂਆ ਸੂਣੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ, ਜਿੱਥੋਂ ਲਈ ਆ ਆਪਾਂ, ਇੱਥੋਂ ਲਾਗੋਂ ਲਈ ਆ, ਉਹਦੇ ਪਹਿਲੇ ਪਿਛਲੇ ਸੂਏ ਜਿਹੜਾ 17 ਲੀਟਰ ਦੁੱਧ ਚੋਇਆ।
ਠੀਕ ਆ।
ਹਾਂ, ਪਹਿਲੇ ਸੂਏ ਇਹਦੇ 14-15 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਆ।
ਹਾਂਜੀ, ਇਹਨਾਂ ਕਿ ਦਊਗੀ 17 ਕੁ ਲੀਟਰ ਲਗਭਗ ਹੁਣ ਦਊਗੀ।
ਠੀਕ ਆ।
ਹਾਂਜੀ ਹਾਂਜੀ।
ਤੋਰ ਦਈਏ ਫਿਰ ਇਹਨੂੰ ਵੀ। ਬਾਕੀ ਹੈਗੀ ਇਹ ਵੀ ਕ੍ਰੋਸ 'ਚ ਆ। ਬਾਕੀ ਗਾੜੀ ਮੌਸਮ ਵੀ ਗਰਮੀ ਦਾ ਹੋਣ ਦਿਆ ਵਾ ਤੇ ਹੈਗੀ ਵੀ ਚੰਗੇ ਕੱਦ ਕਾਠ ਵਾਲੀ ਆ।
ਜਰਸੀ ਚ ਆਉਂਦੀ ਆ ਵੀਰ ਜੀ ਵੀ।
ਜਰਸੀ ਕ੍ਰੋਸ 'ਚ ਆ। ਅਜੇ ਹਵਾਨਾ ਜਿਹੜਾ ਇਹਨੇ ਭਰਨਾ ਥੱਲੇ।
ਥੋੜੇ ਹੱਥ ਉੱਤੇ ਕਰਕੇ ਲਾਓ ਸਾਰੇ ਯਾਰ।
ਲੈ ਜਾ, ਲੈ ਜਾ, ਕੋਈ ਗੱਲ ਨਹੀਂ, ਲੈ ਜਾ। ਬਾਕੀ ਹਵਾਨਾ ਜਿਹੜਾ ਇਹਨੇ ਪੂਰਾ ਹਜੇ ਤਿਆਰ ਕਰਨਾ ਥੱਲੇ।
ਉਸ ਤਰ੍ਹਾਂ ਠੰਡੀ ਧੀਰੀ ਜੇ?
ਹਾਂਜੀ।
ਜੀ ਆਹ ਦੇਖ ਸਕਦੇ ਜੀ, ਪੂਰੀ ਤਿਆਰ ਹੋਣੀ ਆ ਹਲੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਥੋੜੀ ਕੁ ਰਾਜੀ ਹੁੰਦੀ ਤੇ ਭਾਵੇਂ ਮੁੱਲ 50,000 ਹੀ ਕਰ ਲੈਂਦੇ।
ਹਾਂਜੀ।
ਥੋੜਾ ਕਹਿੰਦਾ ਸਾਂਭੀ ਘੱਟ ਆ।
ਠੀਕ ਆ।
ਹੁਣ ਵੀਰ ਜੀ 38,000 ਮੁੱਲ ਕਰਦੇ ਦਾ।
38,000 ਆ।
ਹਾਂਜੀ।
ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਗੱਭਣ ਆ ਜਿਹੜੀ। ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਵੀਰ ਜੀ ਥੋੜੀ ਕੁ 15 ਕੁ ਦਿਨ ਕੱਚੀ ਹਲੇ।
ਠੀਕ ਹੈ ਜੀ।
ਹਾਂਜੀ, ਇਹ ਦੁੱਧ 17 ਕੁ ਲੀਟਰ ਲੱਗ ਬੰਨੇ ਪਊਗੀ।
ਅੱਛਾ, ਇਹ ਵੀ 17 ਕੁ ਦੇ ਲੱਗ ਬੰਨੇ ਚਵਾਈ ਜਾਊਗੀ।
ਹਾਂਜੀ ਜੀ।
ਹੈਗੀ ਇਹ ਵੀ ਜਰਸੀ 'ਚ ਆ, ਹਨਾ?
ਜਰਸੀ ਜਰਸੀ, ਹਾਂਜੀ।
ਠੀਕ, ਤੋਰ ਦਈਏ ਫਿਰ ਇਹਨਾਂ ਵੀ ਆਪਾਂ। ਤੋਰ ਦੋ ਵੀਰ ਜੀ ਇੱਕ ਵਾਰੀ ਇਹਨਾਂ ਵੀ।
ਧਿਆਨ ਨਾਲ, ਧਿਆਨ ਨਾਲ।
ਉਸ ਤਰ੍ਹਾਂ ਜਿਹੜੀ ਇਹ ਸਾਂਭੀ ਸੁੰਭੀ ਚੰਗੀ ਆ, ਇਹ ਦਿਨ ਕਹਿੰਦੇ ਕਿ 15 ਖੜਦੀ ਆ। ਬਾਕੀ ਇਹ ਹੈ ਕਿ ਜਿਹੜੇ ਵੀਡੀਓ 'ਚ ਦਿਨ ਦੱਸੇ ਹੁੰਦੇ ਆ, ਕੋਈ 2-4 ਦਿਨ ਵੱਧ ਵੀ ਖੜ ਸਕਦੀਆਂ ਤੇ ਘੱਟ ਵੀ ਖੜ ਸਕਦੀਆਂ, ਅੰਦਾਜ਼ਾ ਹੀ ਹੁੰਦਾ ਵਾ, ਕੋਈ ਪੱਕੇ ਫਿਕਸ ਦਿਨ ਨਹੀਂ ਹੁੰਦੇ। ਬਾਕੀ ਥਣ ਚੰਗੇ ਗੈਪ ਤੇ ਲੱਗਾ, ਸਾਈਜ਼ ਵੀ ਥਣਾਂ ਦਾ ਚੰਗਾ ਹੈ। ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਲੈ ਜੇ ਵੀ ਇੰਨੇ ਕੁ ਦੁੱਧ ਵਾਲੀ ਆ ਤੇ ਇੰਨਾ ਕੁ ਟਾਈਮ ਖੜੂਗੀ। ਲੈ ਜਾਓ ਵੀਰ ਜੀ। ਤੇ ਇਹਦਾ ਵੀਰ ਜੀ ਕੀ ਰੱਖਣਾ ਆਪਾਂ ਮੁੱਲ?
ਇਹਦਾ ਵੀਰ ਜੀ ਮੁੱਲ 40,000 ਕਰਦੇ ਵੀਰ ਜੀ।
ਅੱਛਾ, 40,000।
ਹਾਂਜੀ।
ਇਹਦਾ ਵਿੱਚੋਂ ਕੁਛ ਕਰ ਦਈਏ ਮਾਣ ਤਾਨ?
ਹਾਂਜੀ, ਕਰ ਦਾਂਗੇ ਵੀਰ ਜੀ।
ਕਿੰਨੇ ਦੀ ਦੇ ਦਈਏ?
38 ਦੀ ਦੇ ਦਾਂਗੇ ਵੀਰ ਜੀ।
38,000 ਦੀ ਦੇ ਦੋਗੇ?
ਹਾਂਜੀ।
ਚਲੋ ਕੋਈ ਫੋਨ ਲਾਵੇ, ਮਾਣ ਤਾਨ ਮੌਕੇ ਤੇ ਹੋਰ ਹੋ ਜਾਊਗਾ, ਹਨਾ?
ਹਾਂਜੀ, ਸਮਾਨ ਸਮੂਹ ਕੇ ਤੇ ਵੈੜ ਵੱਧ ਆ ਵੀਰ ਜੀ।
ਠੀਕ ਹੈ।
ਬਾਕੀ ਇਹ ਵੀ ਚੱਲ ਹਾਲ ਦੀ ਘੜੀ ਤੇ ਚਲੋ।
ਇਹ ਆ ਕਿ ਚਲੋ ਮੌਕੇ ਤੇ ਅੱਜ ਦਾ ਮੁੱਲ ਹੋਣੇ ਆ ਇਹੀ ਆ।
ਹਾਂਜੀ, ਹਾਂਜੀ।
ਤੇ ਜੇ ਤਿਆਰ ਕਰਕੇ ਵੇਚੀ ਫਿਰ ਉਦੋਂ ਫਿਰ ਹੋਰ ਹਿਸਾਬ ਦਾ ਹੋ ਜਾਊਗਾ। ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਸੂਈ ਸਵਾਈ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਗੈਪ ਤੇ ਆ ਜਿਹੜੀ। ਹਾਂ, ਦੇਖ ਸਕਦੇ, ਕੁਛ ਕੁਛ ਭਲਾ ਵੀ ਅਜੇ ਹਵਾਨੇ ਨੂੰ ਹੈਗੀਆਂ ਵਾ। ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ ਵਾ। ਮਿਲਕ ਮੈਨੂੰ ਵੀ ਚੰਗੀ ਲੱਗੀ, ਪਿੱਛੋਂ ਵੀ ਚੰਗੀ ਤਿਆਰ ਹੋਈ ਆ। ਤੇ ਇਹਦੇ ਮਗਰ ਬੱਚਾ ਕੀ ਜੀ ਵੀਰ ਜੀ? ਇਹਦੇ ਮਗਰ ਵੀ ਵੱਛੀ ਹੈ। ਤੇ ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਵੀਰ ਜੀ, ਤੀਜਾ ਸੂਆ ਸੂਈ ਹੈ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਵੀ ਇਹ ਵੀ ਤੀਜਾ ਦਿਨ, ਪਰਸੋਂ ਦੀ ਸੂਈ ਹੈ ਵੀ।
ਅੱਛਾ, ਤੇ ਇਹਦੇ ਕੋਲ ਬੋਲਾ ਕਿੰਨਾ ਕੁ ਜੇ?
ਇੱਕ ਤੋਂ ਇਸ ਟਾਈਮ ਜਿਹੜਾ 15 ਹੋ ਜੇ, 16 ਹੋਵੇ।
ਤਿਆਰ ਆ।
ਹਾਂਜੀ, ਦੁੱਧ 25 ਲੀਟਰ ਭਰੂਗੀ।
ਠੀਕ ਆ।
ਹਾਂਜੀ।
ਤੇ ਥਣ ਥੁਣ ਓਕੇ ਸਾਰੇ?
ਥਣ ਵੀਰ ਜੀ ਥੋੜਾ ਨਾ ਇੱਕ ਥਣ ਦੇ ਵਿੱਚ ਥੋੜਾ ਮਤਲਬ ਧਾਰਾਂ ਘੱਟ ਆ।
ਠੀਕ ਆ। ਕਿਹੜੇ ਚ?
ਐ ਥਣ ਦੇ ਵਿੱਚ।
ਅਗਲੇ ਚ।
ਇਹ ਨਹੀਂ ਵੀ ਉਦਾਂ ਗੱਲਬਾਤ, ਉਦਾਂ ਸਾਫ਼ ਆ ਥਣ, ਦੁੱਧ ਟੀਕੇ ਟੂਕੇ ਲਾਤੇ ਹੋਏ ਖੂਨ ਦੇ ਉਦਾਂ।
ਠੀਕ ਆ।
ਵੀ ਥੋੜੀਆਂ ਧਾਰਾਂ ਘਟ ਗਈਆਂ, ਪਤਾ ਕੀ ਕਾਰਨ ਆ, ਚਲੋ ਉਦਾਂ ਆ ਵੇਖੋ।
ਠੀਕ ਆ।
ਉਤਰਾ ਸਾਰੇ ਥਣ ਸਾਫ਼ ਆ ਜੀ।
ਥਣ ਸਾਫ, ਦੁੱਧ ਸਾਫ ਆ, ਉਦਾਂ ਹੀ ਪਤਾ ਨਹੀਂ ਕਿ ਧਾਰਾਂ ਥੋੜ੍ਹੀਆਂ ਘੱਟ ਆਈਆਂ।
ਇਹ
ਹਾਂ, ਆ ਇਹ ਥਣ ਚ।
ਜਦੋਂ ਸੂਈ ਉਦੋਂ ਹੀ ਘਟੀਆਂ ਸੀ ਕਿ ਬਾਅਦ ਚੋਂ ਘਟੀਆਂ?
ਹਾਂਜੀ ਹਾਂਜੀ, ਮਤਲਬ ਕਿ ਨਹੀਂ ਬਾ, ਉਹ ਤੋਂ ਪਹਿਲਾਂ ਹੀ ਘੱਟ ਆ।
ਅੱਛਾ, ਪਹਿਲਾਂ ਹੀ ਘੱਟ ਸੀ।
ਹਾਂਜੀ, ਤੇ ਟੀਕੇ ਟੂਕੇ ਲਵਾਤੇ ਉਦਾਂ ਤੇ ਵਾਧਾ ਹੁੰਦਾ ਤਾਂ ਥਣ ਤੇ ਪੂਰਾ ਹੋ ਜਾਊਗਾ 2-4 ਦਿਨ ਬਾਅਦ।
ਠੀਕ ਆ, ਠੀਕ, ਚਲੋ ਤੋਰ ਦਈਏ ਫਿਰ ਇਹਨੂੰ। ਲੈ ਜਾ ਵੀਰ ਜੀ। ਅਗਲੇ ਥਣ 'ਚ ਥੋੜ੍ਹੀਆਂ ਜਿਹੀਆਂ ਧਾਰਾਂ ਜਿਹੜੀਆਂ ਘੱਟ ਦੱਸਦੇ ਆ, ਬਾਕੀ ਉਹ ਤੁਸੀਂ ਆਪਣੀ ਚੈੱਕ ਕਰਕੇ ਤਸੱਲੀ ਕਰਕੇ ਲੈ ਜਾਣੀਆਂ ਵਾ। 3 ਦਿਨ ਹੋਏ ਜਿਹੜੇ ਅਜੇ ਸੂਈ ਨੂੰ। ਬਾਕੀ ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ ਤੇ ਥੱਲੇ ਥਣ ਵੀ ਚੰਗਾ ਲੱਗਾ। ਲੈ ਜਾ ਵੀਰ ਜੀ, ਚੰਗੇ ਕੱਦ ਕਾਠ ਵਾਲੀ ਆ ਜਿਹੜੀ, ਤੇ ਹੈਗੀ ਵੀ ਕ੍ਰੋਸ 'ਚ ਆ। ਫੈਟ ਇਹਦੀ ਵੀ ਚੰਗੀ ਆਈ ਜਾਣੀ, ਸਾਰੀਆਂ ਕ੍ਰੋਸ 'ਚ ਹੀ ਆ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਜੀ ਉਦਾਂ ਦੇ ਵੈੜ ਵੱਧ ਵੇਚਣ ਨੂੰ ਹੀ ਐਵੇਂ ਤੁਹਾਨੂੰ ਆਖੀਏ, 65 ਪੌਂਡ ਦੀ ਵੈੜ ਵੇਚਣ ਨੂੰ ਹੈਗੀ ਸੀ।
ਹਾਂਜੀ ਹਾਂਜੀ
ਦੁੱਧ ਵੀ 25ਲੀਟਰ ਦੀ ਉਹਨਾਂ ਗਾਰੰਟੀ ਦਿੱਤੀ, ਪਿਛਲੇ ਘਰ ਦੇ ਇੱਥੋਂ ਲਿਆਂਦੀ ਹੈ।
ਹਾਂਜੀ ਹਾਂਜੀ, ਠੀਕ ਹੈ,
ਹੁਣ ਥੋੜਾ ਜਿਹਾ ਧਾਰਾਂ ਘੱਟ ਕਰਕੇ ਧਾਰਾਂ ਪੂਰੀ ਹੋ ਜਾਣੀਆਂ, ਟੀਕੇ ਟੂਕੇ ਲਾਤੇ ਚੰਗੇ ਵਧੀਆ ਲਾਤੇ ਆ, ਸਾਰਾ ਇਲਾਜ ਕਰਤਾ ਪ੍ਰੋਪਰ ਇਹਦਾ।
ਠੀਕ ਹੈ,
ਉਹ ਬਾਕੀ ਕੋਈ ਛਿੱਡੀ ਛੱਡੀ ਨਹੀਂ ਇਹਦੇ ਥਣ ਚ ਆਈ, ਥਣ ਬਰਾਬਰ ਹੋ ਜਾਣਾ।
ਠੀਕ ਹੈ,
2-4 ਦਿਨ ਮੇਰੇ ਕੋਲ ਆ ਗਈ ਤੇ ਫਿਰ ਤਾਂ ਮੈਂ ਤਾਂ ਕਰ ਦੂੰਗਾ ਬਰਾਬਰ।
ਠੀਕ ਹੈ ਜੀ।
ਤੇ ਬਾਕੀ ਇਹ ਵੀ ਵੈੜ ਹੁਣ ਆਪਾਂ ਭਾਅ ਜੀ ਦੇ ਦਾਂਗੇ, ਉਦਾਂ ਤੇ ਤੁਹਾਨੂੰ ਦੱਸਿਆ 65,000 ਦੇ ਤੋਂ ਬਾਹਰ ਹੀ ਵਿਕਦੀ ਵੈੜ।
ਹਾਂਜੀ,
ਹਾਂਜੀ, ਹੁਣ 57,000 ਦੀ ਦੇ ਦਾਂਗੇ ਵੀਰ ਜੀ। ਹਾਂਜੀ, ਉਹ ਚੋਂ ਕਰ ਦਾਂਗੇ ਮਾਨਤਾਨ।
57,000 ਦੀ ਦੇ ਦੋਗੇ, ਉਹ 'ਚੋਂ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ,
ਤੇ ਹੁਣ ਮੌਕੇ ਤੇ ਬੋਲਾ ਕਿੰਨਾ ਇਹਦੇ ਕੋਲ?
ਇਹ ਤਾਂ 16 ਜੇ 17 ਜਿਹੜਾ ਵਿਖਾਵਾ 17-18 ਦਾ ਹੀ ਹੋਊਗਾ, 15 ਲੀਟਰ ਆਪਾਂ ਮਿਣ ਕੇ ਦੇ ਦਾਂਗੇ ਜੀ।
ਠੀਕ, ਠੀਕ ਹੈ ਜੀ।
ਹਾਂਜੀ, ਬਸ ਜੀ, ਜਿਹੜਾ ਭੈਣ ਭਰਾ ਇੱਥੇ ਜਿਹੜੀ ਗੱਭਣਾਂ ਉਹਨਾਂ ਦੇ ਆ ਕੇ ਤਸੱਲੀ ਥਣ ਚੈੱਕ ਕਰ ਲੇ, ਦੂਜੀ ਦੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਆਪਣੀ ਖੜੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ, ਚਵਾਈ ਕਰਕੇ ਲੈ ਜੇ ਹਨਾ।
ਹਾਂਜੀ।
ਠੀਕ ਹੈ ਜੀ। ਬਾਕੀ ਜਿਹੜੀਆਂ ਸੂਈਆਂ ਵਾ ਉਹ ਆਪਣੀ ਚਵਾਈ ਕਰਕੇ 2 ਟਾਈਮ 3 ਟਾਈਮ ਚਵਾਈ ਕਰ ਲਏ, ਤੇ ਜਿਹੜੀਆਂ ਗੱਭਣਾਂ ਪਾਸ ਕਰਕੇ ਖੜੇ, ਤੇ ਬਾਕੀ ਗੱਭਣਾਂ ਦਾ ਦਿਨਾਂ ਦਾ ਵੀ ਕੋਈ 2-4 ਦਿਨ ਉੱਪਰ ਥੱਲੇ ਹੋ ਸਕਦੇ ਆ, ਉਹ ਵੀ ਕੋਈ ਆਪਣਾ ਵੇਖ ਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।